ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸੋ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵਹਿੜਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਚਾਰ ਦਿਖਾਵਾਂਗੇ। ਸੋਏ ਸੋਏ ਪਸ਼ੂ ਆ, ਇਹਨਾਂ ਦੇ ਵਿੱਚੋਂ ਕੋਈ ਗੱਭਣ ਪਸ਼ੂ ਆ ਤਿਆਰੀ ਵਾਲਾ, ਤੇ ਉਹ ਵੀ ਆਪਾਂ ਡਿਟੇਲ ਵੀਰ ਗੁਰਲਾਲ ਤੋਂ ਲੈ ਲਾਂਗੇ। ਸੁਰਸਿੰਘ ਪਿੰਡ ਤੋਂ ਦੋਸਤੋ ਜਿਹੜੀ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ ਤੇ ਪਸ਼ੂ ਵਪਾਰ ਦਾ ਕਿੱਤਾ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਏ ਗਏ ਰਹਿੰਦੇ ਆ। ਬਾਕੀ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਲੈਂਦੇ ਰਿਹਾ ਕਰੋ। ਸੋ ਅੱਜ ਤਰੀਕ ਕਿਸਾਨ ਵੀਰੋ ਛੇ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਵੀਰ ਗੁਰਲਾਲ, ਮੈਨੂੰ ਲੱਗਦਾ ਵੀ ਭੱਜ ਭਜਈਆ ਕਰਕੇ ਨਗ ਅੱਜ ਤਕਰੀਬਨ ਇਕੱਠੇ ਕਰ ਲਏ ਚਾਰ।
ਸੰਧੂ ਸਾਹਿਬ ਚਲੋ ਜਿੰਨੀਆਂ ਕੁ ਲੱਭੀਆਂ ਉਨੀਆਂ ਕੁ ਲੈ ਆਂਦੀਆਂ ਕਰਮ ਵਾਲੀਆਂ।
ਚੰਗੀਆਂ ਵਹਿੜਾਂ ਨੇ।
ਹਾਂਜੀ, ਵਹਿੜਾਂ ਦੋ ਹੋਰ ਹੈਗੀਆਂ ਸੀ ਤੇ ਸਵੇਰੇ ਵੇਗੀਆਂ ਵਾ।
ਠੀਕ ਆ ਜੀ,
ਹਾਂਜੀ, ਇਹੋ ਚਾਰ ਹੈਗੇ ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਦੇ ਸਾਹਮਣੇ ਆਈਏ ਜ਼ਰੂਰ।
ਸਾਹਮਣੇ ਆਈਏ।
ਹਾਂਜੀ,
ਚੰਗੀਆਂ ਵਹਿੜਾਂ ਗੁਰਲਾਲ, ਅੱਜ ਸੂਈਆਂ ਵਹਿੜਾਂ ਤਿੰਨ ਆ, ਇੱਕ ਗੱਭਣ,
ਇਹ ਨਹੀਂ ਸੰਧੂ ਸਾਹਿਬ, ਦੋ ਸੂਈਆਂ ਤੇ ਦੋ ਗੱਭਣਾਂ।
ਦੋ ਹੀ ਗੱਭਣ।
ਹਾਂਜੀ, ਦੋ ਗੱਭਣਾਂ।
ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, ਦੋ ਹੀ ਵਹਿੜਾਂ ਸੂਈਆਂ ਸਵਾਈਆਂ ਨੇ, ਦੋ ਹੀ ਗੱਭਣ ਆ। ਬਾਕੀ ਇੱਧਰ ਤੁਹਾਨੂੰ ਆਪਾਂ ਨਸਲ ਬਰੀਡ ਦੀ ਗੱਲ ਕਰ ਲਈਏ ਤੇ ਸਾਹੀਵਾਲ ਦੇ ਵਿੱਚ ਕ੍ਰਾਸ, ਐਚ ਐਫ ਦੇ ਵਿੱਚ ਕ੍ਰਾਸ ਤੇ ਕ੍ਰਾਸ ਵਹਿੜਾਂ ਨੇ, ਠੀਕ ਹੈ ਜੀ। ਤੇ ਜ਼ਿਆਦਾਤਰ ਵੀਰ ਲਾਈਕ ਪਸੰਦ ਕਰਦੇ ਆ। ਰੇਟ ਪੜਤਾ ਜਿੰਨਾ ਵੀ ਹੋਊਗਾ ਬਿਲਕੁਲ ਜਾਇਜ਼ ਤੇ ਜੈਨੂਅਨ। ਤੇ ਬਾਕੀ ਮੇਰਾ ਵੀਰ ਜਿਹੜੀ ਵੀ ਵਹਿੜ ਪਸੰਦ ਆਊਗੀ ਖਰੀਦਦਾਰ ਭਰਾ ਨੂੰ, ਇਹ ਧਿਆਨ ਕੇ ਆਪਣੀ ਟਿੱਪ ਪਾ ਕੇ ਗੱਭਣ ਦੀ ਤੇ ਸੂਈ ਵਹਿੜ ਨੂੰ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ। ਤੇ ਗੁਰਲਾਲ, ਸ਼ੁਰੂਆਤ ਵੀਰੇ ਕਿੱਧਰੋਂ ਕਰਦੇ ਜੇ?
ਐਸੇ ਵੱਛੀ ਤੋਂ ਕਰ ਲਈਏ ਸੰਧੂ ਸਾਹਿਬ।
ਲਿਆਓ ਮਹਾਰਾਜ, ਬਲੈਕ ਰੰਗ ਦੇ ਵਿੱਚ ਦੋਸਤੋ ਵਹਿੜ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਦਿਖਾਵਾਂਗੇ।
ਹਾਂਜੀ,
ਤੇ ਗੁਰਲਾਲ, ਇੱਕ ਦਾ ਸੂਆ ਤੇ ਸਮਾਂ ਦੱਸ ਦਈਏ ਵੀਰ ਜੀ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ, ਇਹਦੇ ਮਗਰ ਬੱਚਾ ਵਾ।
ਠੀਕ ਹੈ ਵੀਰੇ, ਮਗਰ ਬੱਚਾ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਤੇ ਪੰਜਵਾਂ ਛੇਵਾਂ ਦੇ ਦਾ ਮਗਰ ਬੱਚਾ, ਮੇਲ ਕਾਫ ਆ। ਤੇ ਗੁਰਲਾਲ ਕਿੰਨੇ ਕੇ ਦੁੱਧ ਤੇ ਆ ਗਈ ਵੀਰੇ?
ਇਹ ਸੰਧੂ ਸਾਹਿਬ ਇਹਦੇ ਥੱਲੇ ਬਾਰਾਂ ਕੁ ਲੀਟਰ ਕੋਈ ਬੋਲਾ ਮਾਲੇ ਕੋਈ ਦੁੱਧ ਮਾਲੇ ਤੇ ਇੰਨਾ ਕੁ ਹੋਊਗਾ। ਪਹਿਲੇ ਸੂਏ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਵੱਛੀ ਨੇ, ਤੇ ਦੂਜਾ ਸੂਆ ਸੂਈ ਚਲੋ ਦੁੱਧ ਸੋਲਾਂ ਸਤਾਰਾਂ ਕਿਲੋ ਦੇ ਜੂਗੀ।
ਅੱਛਾ ਜੀ। ਹੂੰ ਲਓ ਵੀ ਦੋਸਤੋ, ਇੱਕ ਰੰਗ ਆ ਬਿਲਕੁਲ ਬਲੈਕ, ਹਵਾਨੇ ਚੱਡੀ ਦੀ ਵੈਸੇ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ
ਆਹ ਤੁਸੀਂ ਕਰੋ ਚੈੱਕ, ਬਿਲਕੁਲ ਨੋਕ ਵਾਲਾ ਥਣ ਆ, ਦੇਖੋ ਜੀ, ਠੀਕ ਹੈ ਜੀ। ਸੋ ਹੁਣ ਇਸ ਵਕਤ ਬੌਲਾ ਕੱਚਾ ਬੌਲਾ ਦੇ ਥੱਲੇ ਹਾਜ਼ਰ ਆ, ਤਾਂ ਪੰਦਰਾਂ ਲੀਟਰ ਤੋਂ ਵੀਰਾਂ ਦਾ ਪਲੱਸ ਜਿਹੜਾ ਪਹਿਲਾ ਸੂਆ ਪਲੂਣ ਵੱਛੀ ਨੇ ਚਵਾਇਆ। ਲੈ ਵੀ ਗੁਰਲਾਲ ਵੀਰੇ, ਨਾਲ ਦੀ ਨਾਲ ਹੀ ਖੋਲ ਕੇ ਤੋੜ ਕੇ ਦਿਖਾ ਦਈਏ। ਸੋ ਬੱਚਾ ਮਗਰ ਆ ਦੋਸਤੋ, ਦੂਜਾ ਸੂਆ। ਤੇ ਬਾਕੀ ਚੋਣ ਚਵਾ ਦੀ ਗੁਰਲਾਲ ਕਿੱਦਾਂ ਵੀਰੇ?
ਸੰਧੂ ਸਾਹਿਬ ਇੱਕ ਨੰਬਰ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ, ਗੱਲ ਹੀ ਕੋਈ ਨਹੀਂ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਮਾਲ ਤੁਰ ਫਿਰ ਕੇ ਇਸੇ ਤਰ੍ਹਾਂ ਹੀ ਘਰੇਲੂ ਘਰਾਂ ਦੇ ਵਿੱਚੋਂ ਹੀ ਜਿਹੜਾ ਪਰਚੇਜ ਕੀਤਾ ਜਾਂਦਾ, ਇਸੇ ਤਰ੍ਹਾਂ ਲਿਆ ਕੇ ਅੱਗੇ। ਲੈ ਵੀ ਗੁਰਲਾਲ ਵੀਰੇ, ਤੋੜਦੇ ਇਹਨੂੰ ਲੰਮਾ ਇੱਕ ਵਾਰੀ। ਆਹ ਦੇਖੋ ਜੀ, ਠੀਕ ਹੈ ਜੀ।
ਸੋ ਵੱਛੀ ਦੋਸਤੋ ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਆ। ਤੇ ਬਾਕੀ ਹਵਾਨਾ ਲੇਵਾ ਤੁਸੀਂ ਵੇਖ ਲਓ। ਵੈਸੇ ਹੁਣ ਸ਼ਾਮ ਦਾ ਸਮਾਂ, ਠੀਕ ਆ ਜੀ, ਚੁਆਈ ਦਾ ਸਮਾਂ, ਤੇ ਤਕਰੀਬਨ ਜਿੰਨੀ ਕੁ ਥੱਲੇ ਉਹ ਬਣੀ ਥਣੀ ਆ ਤੁਹਾਨੂੰ ਨਜ਼ਰ ਆ ਰਹੀ ਹੈ, ਠੀਕ ਆ।
ਮੋੜ ਲਾ।
ਥਣ ਪੂਰਾ ਹੱਥੀ ਮੁੱਠੀ ਵਾਲਾ, ਰੰਗ ਬਿਲਕੁਲ ਬਲੈਕ ਆ, ਠੀਕ ਆ ਜੀ। ਤੇ ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਨੇ ਆ। ਆਹ ਦੇਖੋ ਜੀ, ਆਹ ਕਰੋ ਚੈੱਕ ਜੀ, ਠੀਕ ਆ,
ਇੱਥੇ ਬਹਿ ਕੇ ਬੱਚਾ ਨਾਲ ਥੱਲੇ।
ਠੀਕ ਆ, ਠੀਕ ਆ। ਇਸ ਵਕਤ ਗੁਰਲਾਲ ਵੀਰੇ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਬਾਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ,
ਸੰਧੂ ਸਾਹਿਬ ਬਾਰਾਂ ਤੋਂ ਤੇਰਾਂ ਕਿਲੋ ਹੋਊਗਾ, ਵਿਖਾਵਾ ਭਲਾ ਚੌਦਾਂ ਕਿਲੋ ਦਾ ਹੋਵੇ, ਠੰਡਾ ਬਾਰਾਂ ਕਿਲੋ ਹੀ ਹੋਊਗਾ।
ਬਾਰਾਂ ਕਿਲੋ,
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਹੈ ਜੀ।
ਠੀਕ ਆ।
ਹਾਂਜੀ,
ਅੱਛਾ, ਇਹ ਗੁਰਲਾਲ ਵੀਰੇ ਵੱਛੀ ਦਵਾਂਗੇ ਕਿੰਨੇ ਦੀ?
ਇਹ ਸੰਧੂ ਸਾਹਿਬ ਮੁੱਲ ਭਲਾ ਇਹਦਾ ਕਰੀਏ ਆਪਾਂ ਪਚਵੰਜਾ ਭਲਾ ਸੱਠ, ਲਾਸਟ ਆਪਾਂ ਦੇ ਲੈ ਜਿਹੜੀ ਤਰਵੰਜਾ ਹਜ਼ਾਰ ਦੀ ਦੇਣੀ ਹੈ ਜੀ।
ਹਾਂਜੀ, ਤਰਵੰਜਾ ਦੀ, ਠੀਕ ਆ ਜੀ।
ਹਾਂਜੀ ਜੀ
ਲਓ ਦੋਸਤੋ, ਗੁਰਲਾਲ ਵੀਰੇ ਮੁੱਲ ਉਹੀ ਆਪਾਂ ਕਰਨੇ ਵੀ ਦੇ ਲੈ ਜਿੱਥੇ ਵੀ ਕੋਈ ਦੋ ਚਾਰ ਸੌ ਪੰਜ ਸੌ ਕੋਈ ਛੋਟ ਛੱਪਾ ਦੋ ਸੌ ਰਹਿ ਜੇ ਕੋਈ।
ਸੰਧੂ ਸਾਹਿਬ ਦੇ ਲੈ ਵਾਲੇ ਵੀ ਮਾਨਤਾਨ ਕਰਾਂਗੇ ਭੈਣ ਭਰਾਵਾਂ ਦੇ ਜ਼ਰੂਰ, ਤੇ ਬਾਕੀ ਇੱਥੇ ਵੀ ਦੇ ਲੈ ਦੇਣੀ ਹੈ ਜੀ।
ਹਾਂ ਠੀਕ ਆ ਜੀ।
ਹਾਂਜੀ
ਲਓ ਵੀ ਆ ਕਰੋ ਚੈੱਕ, ਠੀਕ ਆ ਜੀ, ਠੀਕ ਆ ਜੀ। ਸੋ ਐਨੀਮਲ ਜਿਹੜਾ ਦੋਸਤੋ ਬਿਲਕੁਲ ਸੱਜਰ ਤਾਜ਼ਾ ਸੋਇਆ, ਕੱਚਾ ਬੋਲਾ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਵੱਛੀ ਚੰਗੀ ਆ, ਇੱਕ ਰੰਗ ਬਲੈਕ ਮਗਰ ਬੱਚਾ। ਇੱਕ ਸੈਕਿੰਡ ਨੰਬਰ ਤੇ ਵੀਰੇ ਗੁਰਲਾਲ ਆ ਆਪਣੇ ਕੋਲ ਇੱਕ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ ਵੈੜ ਆ ਗਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਥੱਲੇ ਲੈਵੇ ਤੇ ਵੀ ਬੜੀ ਖਬਰਦਾਰ ਆ, ਕੀ ਡਿਟੇਲ ਇਹਦੀ?
ਇਹ ਸੰਧੂ ਸਾਹਿਬ ਦੂਜਾ ਸੂਆ ਅੱਜ ਸਵੇਰੇ ਸੂਈ ਆ ਤੇ ਇਹਨੇ ਇੱਕ ਡੇਢ ਵਜੇ ਜੇਰ ਪਾਈ ਆ, ਜੇਰ ਪੂਰਾ ਪ੍ਰੋਪਰ ਪੈ ਗਈ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਬੱਚਾ ਸੰਧੂ ਸਾਹਿਬ ਦੇ ਮਗਰ।
ਬੱਚਾ ਮਗਰ ਤੇ ਕੀ ਆ ਗਿਆ? ਮਗਰ ਬੱਚਾ। ਲਓ ਦੋਸਤੋ ਅੱਜ ਹੀ ਸੂਈ ਆ, ਠੀਕ ਹੈ ਜੀ, ਇੱਕ ਡੇਢ ਦੋ ਵਜੇ ਜਿਹੜੀ ਜੇਰ ਪ੍ਰੋਪਰ ਪੈ ਗਈ ਆ, ਬੱਚਾ ਮਗਰ ਆ, ਠੀਕ ਹੈ ਜੀ।
ਹਾਂਜੀ
ਤੇ ਰੈੱਡ ਕਲਰ ਦੇ ਵਿੱਚ ਆਪਾਂ ਕਹਿ ਦਿੰਦੇ ਆ ਬਦਾਮੀ ਰੰਗ, ਬਿਲਕੁਲ ਡਾਰਕ ਬਦਾਮੀ ਰੰਗ ਦੇ ਵਿੱਚ ਵੈੜ ਆ ਤੇ ਸਾਹੀਵਾਲ ਇਹ ਕ੍ਰਾਸ ਅੰਗ ਦੇ ਵਿੱਚ ਆ। ਥਣ ਲੇਵਾ ਵੈਸੇ ਵੀ ਆਪਾਂ ਨਾਰਮਲੀ ਸਾਰੇ ਵੀਰਾਂ ਨੂੰ ਦੱਸ ਦਿੰਦੇ ਆ ਵੀ ਜਦੋਂ ਸਾਹੀਵਾਲ ਦੀ ਗੱਲ ਕਰਦੇ ਆ ਥਣ ਪੂਰਾ ਹੱਥੀ ਮੁੱਠੀ ਵਾਲਾ। ਸੋ ਆਹ ਸਪੇਸ ਵੰਡ ਆ, ਠੀਕ ਆ ਜੀ। ਤੇ ਗੁਰਲਾਲ ਵੀਰੇ ਅੱਜ ਹੀ ਤੁਸੀਂ ਤਕਰੀਬਨ ਲੈ ਕੇ ਆਏ ਹੋਵੋਗੇ?
ਸੰਧੂ ਸਾਹਿਬ ਰਾਤੀ ਆਪਣੇ ਕੋਲ ਆਈ ਸੀ, ਘਰੇ ਆ ਕੇ ਸੂਈ ਆ, ਜੇਰ ਜੂਰਾ ਪ੍ਰੋਪਰ ਪੈ ਗਈ ਕਰਮ ਵਾਲੀ ਦੀ, ਤੇ ਕੋਈ ਦੋ ਢਾਈ ਕਿਲੋ ਚੋਈ ਹੋਊਗੀ, ਐਵੇਂ ਮੈਂ ਕਹਦਾ ਵੀ ਛੇ ਸੱਤ ਕਿਲੋ ਚੋਈ, ਉਹ ਨਹੀਂ ਗੱਲ ਹੈਗੀ, ਥਾਂ ਥੂਣ ਵੇਖਿਆ।
ਅੱਛਾ ਜੀ, ਠੀਕ ਆ। ਵੀ ਅੱਜ ਮਾਰਨਿੰਗ ਜਿਹੜੀ ਚਵਾਈ ਪਹਿਲੀ ਕੀਤੀ ਹੋਊਗੀ?
ਹਾਂਜੀ, ਇਹ ਢਾਈ ਵਜੇ ਸੰਧੂ ਸਾਹਿਬ ਚੋਈ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਦੋ ਢਾਈ ਕਿਲੋ ਜ਼ਿਆਦਾ ਨਹੀਂ। ਹਾਂਜੀ
ਲਓ ਦੋਸਤੋ ਬਾਕੀ ਖੂਬਸੂਰਤ ਆ, ਠੀਕ ਆ ਜੀ। ਜਿੰਨੀ ਵੀ ਤੁਸੀਂ ਵੇਖੋਗੇ ਇੱਕ ਰੰਗ ਆ, ਬਿਲਕੁਲ ਗੁੜ ਵਰਗਾ ਰੰਗ ਆਪਾਂ ਨੋਟ ਕਰਾ ਦਿੰਦੇ ਆ। ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਕੋਈ ਦੋ ਢਾਈ ਦੋ ਢਾਈ ਕਿਲੋ ਪਹਿਲੇ ਡੰਗ ਦੀ ਜਿਹੜੀ ਚਵਾਈ ਵੀਰ ਨੇ ਕੀਤੀ ਆ। ਹੁਣ ਜਿਹੜਾ ਸ਼ਾਮ ਦਾ ਸਮਾਂ ਦੂਜੀ ਚਵਾਈ ਕੀਤੀ ਜਾਊਗੀ, ਠੀਕ ਆ। ਲੈ ਗੁਰਲਾਲ ਖੋਲ ਕੇ ਤੋਰੀ ਵੀਰੇ। ਲਓ ਦੇ ਦੇਖੋ ਜੀ, ਚਵਾਈ ਚ ਵੀ ਗੁਰਲਾਲ ਫਿਰ ਐ ਮੋਗਾ ਹੀ ਵੀਰੇ
ਸੰਧੂ ਸਾਹਿਬ ਇੱਕ ਨੰਬਰ ਪਹਿਲੇ ਸੂਏ ਕਰਮ ਵਾਲੀ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ ਵੱਛੀ ਨੇ, ਦੂਜਾ ਸੂਆ ਸੂਈ ਆ।
ਆ। ਭਾਂਡਾ ਭੁੰਡਾ ਦੱਸਣ ਡਿਆ ਵੈੜ ਦਾ ਭਾਂਡਾ ਭੁੰਡਾ ਚੰਗਾ।
ਹਾਂਜੀ ਹਾਂਜੀ, ਕੋਈ ਸੰਧੂ ਸਾਹਿਬ ਭਾਵ ਨਹੀਂ ਵੱਛੀ ਨੂੰ ਪਈ,
ਹਾਂ
ਸਾਰਾ ਨਿੱਗਰ ਲੇਵਾ ਹੀ ਅੱਜ ਨਵੀਂ।
ਆਹ ਦੇਖੋ ਜੀ, ਠੀਕ ਆ ਜੀ।
ਸੋ ਵੱਛੀ ਜਿਹੜੀ ਦੋਸਤੋ ਸੂਤ ਵਾ ਕੇ ਜ਼ੇਰ ਜ਼ੂਰ ਪ੍ਰੋਪਰ ਪਾ ਕੇ ਬਿਲਕੁਲ ਸਾਫ਼ ਹੋ ਗਈ ਹੈ ਫਿਲਹਾਲ। ਤੇ ਬੱਚਾ ਮਗਰ ਆ, ਚੋਣ ਚ ਬਾਅਦ ਵੀਰ ਚੰਗੀ ਦੱਸਣ ਡਿਆ, ਠੀਕ ਆ ਜੀ। ਤੇ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰ ਸਕਦਾ। ਤੇ ਵੈਸੇ ਗੁਰਲਾਲ ਵੀਰੇ ਚਲੋ ਸਾਹੀਵਾਲ ਚਾਹੇ ਸਾਹੀਵਾਲ ਕ੍ਰਾਸ ਬੈਣਾ, ਕੋਈ ਸਰਦ ਗਰਮ ਵਾਲੀ ਗੱਲ ਤੇ ਨਹੀਂ ਕੋਈ?
ਸੰਧੂ ਸਾਹਿਬ ਵੰਗਾ ਪਾ ਕੇ ਕਰਮ ਵਾਲੀ ਚੋਈ ਐਵੇਂ ਆਪਾਂ ਤੁਹਾਨੂੰ ਝੂਠ ਮਾਰੀ ਜਾਈਏ ਤੇ ਚੋਣ ਇੱਕ ਨੰਬਰ ਦਾ ਲੱਤ ਨਾ ਲਾਊਗੀ।
ਆਹਾ ਹਾ,
ਕੋਈ ਭੈਣ ਭਰਾ ਇਸ ਤਰ੍ਹਾਂ ਮੰਗਾ ਕੇ ਆਪਦੇ ਘਰ ਚੋਗੇ ਫੇਰ ਰੁਪਈਏ ਦਵੇ, ਗੱਲ ਹੀ ਕੋਈ ਨਹੀਂ।
ਠੀਕ ਆ ਜੀ, ਠੀਕ ਆ।
ਹਾਂਜੀ
ਇਹ ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ?
ਸੰਧੂ ਸਾਹਿਬ ਐਵੇਂ ਮੁੱਲ ਸੱਤਰ ਪਝੱਤਰ ਜੋ ਮਰਜ਼ੀ ਕਰੀ ਜਾਈਏ, ਦੇ ਲੈ ਜਿਹੜੀ ਆਪਾਂ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਉਹਦੇ ਚ ਮਾਨਤਾਨ ਕਰਾਂਗੇ।
ਪੈਂਹਠ ਚੋਂ।
ਹਾਂਜੀ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਪੈਂਹਠ ਹਜ਼ਾਰ ਦੀ ਤੁਹਾਨੂੰ ਵੈੜ ਮਿਲੂਗੀ, ਪੈਂਹਠ ਹਜ਼ਾਰ ਦੇ ਵਿੱਚੋਂ ਵੀ ਛੋੜ ਛੱਪਾ ਮਾਨਤਾਨ ਹੋ ਜਾਊਗਾ ਲਾਜ਼ਮੀ, ਠੀਕ ਹੈ ਜੀ। ਕੋਈ ਭਰਾ ਸੰਪਰਕ ਕਰ ਲੇ। ਬਾਕੀ ਅੰਗ ਬੜਾ ਵਧੀਆ, ਕਿਉਂਕਿ ਦੁੱਧ ਦੀ ਗੱਲ ਕਰੀਏ ਖਾਸ ਤੌਰ ਤੇ ਦੋਸਤੋ ਮੱਝਾਂ ਦੇ ਬਿਲਕੁਲ ਇਕੁਅਲ ਦੁੱਧ ਹੁੰਦਾ ਇਸ ਵੈੜ ਦਾ। ਫੈਟ ਫੂਡ ਚੰਗੀ ਹੁੰਦੀ ਹੈ, ਵੈਸੇ ਦੱਸਣ ਦੀ ਲੋੜ ਨਹੀਂ, ਜਿਹੜੇ ਵੀਰ ਪਸ਼ੂ ਪਾਲਕ ਆ ਸਾਰਿਆਂ ਨੂੰ ਪਤਾ ਹੀ ਹੈ ਨਾਰਮਲੀ, ਠੀਕ ਹੈ ਜੀ। ਸੋ ਥਣ ਹੱਥੀ ਮੁੱਠੀ ਵਾਲਾ ਵੰਗਾ ਬੁੰਗਾ ਬਿਲਕੁਲ ਪਾ ਕੇ ਤੇ ਚਵਾਈ ਤੁਸੀਂ ਕਰ ਲਓਗੇ ਈਜ਼ੀਲੀ, ਠੀਕ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਇੱਕ ਇੱਧਰ ਤੁਹਾਨੂੰ ਆਪਾਂ ਤੀਸਰੇ ਨੰਬਰ ਤੇ ਇੱਕ ਵੈੜ ਦਿਖਾਉਣੇ ਆ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਇਹ ਗੱਭਣ ਆ ਗੁਰਲਾਲ?
ਹਾਂਜੀ ਗੱਬਣ ਸੰਧੂ ਸਾਹਿਬ, ਇਹ ਪਲੂਣੀ ਅਜੇ ਸੁਣੀ ਪਹਿਲਾ ਸੂਆ ਵੱਛੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਦੋਸਤੋ, ਪਲੂਣ ਪਹਿਲਣ ਵੱਛੀ ਨੇ ਸੂਣਾ ਤੇ ਤਿਆਰੀ ਥੱਲਿਓਂ ਕਰੀ ਜਾਂਦੀ, ਕਰਮ ਵਾਲੀ ਲੈਂਦੀ ਹੈ ਦਿਨ ਹਜੇ, ਹਨਾ?
ਹਫਤਾ ਲੈ ਜੂ ਸੰਧੂ ਸਾਹਿਬ ਅਜੇ।
ਠੀਕ ਹੈ ਜੀ।
ਹਾਂਜੀ
ਆਹ ਦੇਖੋ, ਠੀਕ ਹੈ ਜੀ। ਸੋ ਵਨ ਵੀਕ ਅਜੇ ਦੋਸਤੋ ਸਮਾਂ ਲੈਫਟ ਆ ਸੂਣ ਦਾ। ਤੇ ਬਾਕੀ ਰੰਗ ਰੂੰਗ ਤੁਸੀਂ ਵੇਖਦੇ ਆ, ਰੈੱਡ ਕਲਰ ਦੇ ਵਿੱਚ, ਬਦਾਮੀ ਰੰਗ ਦੇ ਵਿੱਚ ਆ ਵੈੜ। ਥੱਲੇ ਲੇਵੇ ਦੀ ਜਿੰਨੇ ਵੀ ਆ ਸਾਫ ਸੁਥਰੀ ਆ, ਜਿੱਥੋਂ ਤੱਕ ਆਪਾਂ ਦੋਸਤੋ ਮੌਕੇ ਤੇ ਦੇਖ ਰਹੇ ਆ, ਠੀਕ ਹੈ ਜੀ। ਲੇਵਾ ਹਵਾਨਾ ਸਾਫ ਸੁਥਰਾ ਤੇ ਚਾਰ ਥਾਂ ਕੋਈ ਫੋਟ ਨਹੀਂ ਗੀ, ਕੋਈ ਐਕਸਟਰਾ ਜਿਹੜਾ ਬੱਚਾ ਨਹੀਂ ਨਾਲ ਲੱਗਾ ਵਾਧੂ। ਤੇ ਲਿਆ ਵੀਰ ਗੁਰਲਾਲ ਖੋਲ ਕੇ ਤੋੜ ਕੇ ਦਿਖਾ ਦਈਏ, ਠੀਕ ਆ।
ਹਾਂਜੀ
ਤੇ ਦਿਨ ਹਜੇ ਲੈ ਜੂ ਆਰਾਮ ਨਾਲ, ਠੀਕ ਆ ਜੀ, ਹਫਤਾ ਖੰਡ ਹਜੇ ਸਮਾਂ।
ਹਫਤਾ ਲੈ ਜੂ ਸੰਧੂ ਸਾਹਿਬ ਅਜੇ।
ਆਈਡੀਆ ਮੇਰਾ ਵੀਰ ਮੰਨ ਕੇ ਤੁਸੀਂ ਕੋਈ ਭਰਾ ਸੌਦਾ ਕਰ ਸਕ ਕਰ ਸਕਦੇ ਹੋ। ਆਹ ਦੇਖੋ ਜੀ,
ਇਹ ਸੰਧੂ ਸਾਹਿਬ ਅਜੇ ਲੈ ਕੇ ਹੀ ਆਏ ਪਿੰਡੋਂ ਹੀ ਲਈ ਵੱਛੀ ਆਪਣੀ ਹੋਈ
ਇਹ ਮੈਨੂੰ ਲੱਗਦਾ ਵੀ ਕੋਈ ਦਸ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਪਹਿਲਾਂ ਹੀ ਆਪਣੇ ਫਾਰਮ ਤੇ ਆਈ ਹੈ।
ਤੁਹਾਡੇ ਸਾਹਮਣੇ ਸੰਧੂ ਸਾਹਿਬ ਅਜੇ ਲਾ ਕੇ ਹਟੇ ਆਪਾਂ।
ਠੀਕ ਹੈ ਭਰਾ, ਚੰਗੀ ਹੈ ਬੱਚੀ ਆ ਜੀ।
ਹਾਂਜੀ ਤੁਹਾਡੇ ਕਾਲੀ ਜੀ ਪੈਂਦੀ ਠੰਡੀ ਠੁੰਡੀ ਬਹੁਤ ਜ਼ਿਆਦੀ ਜੀ।
ਸੋ ਮਾਲ ਦੋਸਤੋ ਰੂਟੀਨ ਦੇ ਵਿੱਚ ਆਉਂਦਾ, ਠੀਕ ਹੈ ਜੀ। ਬਾਰਾਂ ਮਹੀਨੇ ਤੀਹ ਦਿਨ ਰੂਟੀਨ ਦੇ ਵਿੱਚ ਹੀ ਵੀਰ ਕੰਮ ਕਰਦਾ, ਠੀਕ ਹੈ ਜੀ। ਸੋ ਇਹ ਨਹੀਂ ਹੈਗਾ ਵੀ ਤਕਰੀਬਨ ਜਦੋਂ ਕਿਤੇ ਰੁੱਤ ਬਹਾਰ ਆਈ ਤੇ ਨਿਕਲ ਆਉਣਾ ਸਾਹਮਣੇ ਤੇ ਬਾਅਦ ਵਿੱਚ ਗਾਇਬ ਹੋ ਜਾਣਾ, ਵੀ ਰੂਟੀਨ ਦੇ ਵਿੱਚ ਹੀ ਕੰਮ ਆ। ਡੇਲੀ ਰੂਟੀਨ ਦੇ ਵਿੱਚ ਕੋਈ ਦੋ ਚਾਰ ਨਗ ਵੇਖ ਗਏ, ਦੋ ਚਾਰ ਆ ਗਏ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਵੱਡੀ ਗਿਣਤੀ ਦੇ ਵਿੱਚ ਕੋਈ ਪੰਜ ਚਾਰ ਪੰਜ ਹਜ਼ਾਰ ਨਗ ਜਿਹੜੇ ਆ ਉਹ ਮੌਜੂਦ ਹੁੰਦੇ ਆ ਗੁਰਲਾਲ ਦੇ ਕੋਲ। ਲੈ ਗੁਰਲਾਲ ਦਾ ਮੁੱਲ ਵੀਰੇ ਕੀ ਕੀਤਾ ਜਾਊ ਅੱਜ?
ਇਹ ਸੰਧੂ ਸਾਹਿਬ ਕੋਈ ਸੱਠ ਨਹੀਂ ਕੋਈ ਪੈਂਹਠ ਨਹੀਂ, ਮੁੱਲ ਇਹਦਾ ਕਰਦੇ ਛਪੰਜਾ ਹਜ਼ਾਰ, ਲੈ ਤੇ ਜਿਹੜੀ ਆਪਾਂ ਹਾਂ ਨਾ ਹੀ ਦੇਣੀ ਆ ਤਰਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ, ਆ ਤਰਵੰਜਾ ਦੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਵੈੜ ਦੋਸਤੋ ਤਰਵੰਜਾ ਹਜ਼ਾਰ ਦੀ ਤੁਹਾਨੂੰ ਮਿਲੂਗੀ। ਸੋ ਸਫਾਈਆਂ ਦਾ ਮੁੱਲ ਆ ਵੀਰਿਓ। ਤੇ ਫਿਲਹਾਲ ਕਰਮਾਂ ਦੀ ਤਿਆਰੀ ਦੇ ਵਿੱਚ ਆ, ਹਵਾਨਾ ਚੱਡਾ ਬੜਾ ਸੋਹਣਾ ਆ, ਤੁਸੀਂ ਵੇਖ ਸਕਦੇ ਢਿੱਲ ਢੁੱਲ ਲੇਵੇ ਦੇ ਵਿੱਚ ਬੜੀ ਹੈ ਜੇ। ਸੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਜਿੰਨੀ ਕੁ ਤਿਆਰੀ ਕਰਨੀ ਚਾਹੀਦੀ ਹੈ ਵੈੜ ਨੂੰ ਚੰਗੀ ਖਾਸੀ ਕਰਕੇ ਤਿਆਰੀ ਤੇ ਆ ਜਾਊਗੀ, ਠੀਕ ਆ।
ਸੋ ਇਹ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ ਗੱਬਣ, ਥਣ ਲੇਵੇ ਦੀ ਸਾਫ ਆ। ਇੱਧਰ ਇੱਕ ਗੁਰਲਾਲ ਆਪਣੇ ਕੋਲ ਡੱਬੀ ਰੰਗ ਪ੍ਰਿੰਟ ਦੇ ਵਿੱਚ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ ਵੈੜ ਆ ਗਈ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਸੂਣੀ ਹੈ ਜੀ।
ਠੀਕ ਹੈ, ਇਹ ਗੱਬਣ ਆ ਗਿਆ ਨਗ ਹਨਾ।
ਜੀ ਗੱਭਣਾ ਜੀ ਇਹ।
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਸੈਕਿੰਡ ਟਾਈਮਰ ਦੂਜਾ ਸੂਆ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਬਾਕੀ ਹਵਾਨਾ ਲੇਵਾ ਤੁਹਾਨੂੰ ਇਹਦਾ ਵੀ ਆਪਾਂ ਤਸੱਲੀ ਨਾਲ ਦਿਖਾ ਦਿੰਦੇ ਆ। ਚਾਰ ਥਣ, ਵਿਰਲਵੰਡ ਚੰਗੀ ਆ, ਤਕਰੀਬਨ ਕੋਈ ਇੱਕ ਡੇਢ ਡੇਢ ਇੰਚ ਦੋ ਦੋ ਇੰਚ ਤੇ ਜਿਹੜਾ ਸੱਜੇ ਖੱਬੇ ਬਹਿਣੀ ਦੇ ਵਿੱਚ ਗੈਪ ਆ। ਅਗਲੇ ਪਿਛਲੇ ਥਣਾਂ ਦਾ ਕੋਈ ਇੰਚ ਡੇਢ ਡੇਢ ਇੰਚ ਵਿੱਚ ਗੈਪ ਆ। ਹੱਥੀ ਮੁੱਠੀ ਵਾਲਾ ਥਣ ਤੇ ਕੱਦ ਤਕਰੀਬਨ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਵੱਡੀਆਂ ਦੇ ਵਿੱਚ ਵੀ ਜਾਪਦੀ ਆ, ਪਰ ਮੀਡੀਅਮ ਤੁਸੀਂ ਅੰਗ ਕੇ ਸੌਦਾ ਕਰ ਸਕਦੇ ਹੋ। ਦੂਜਾ ਸੂਆ। ਤੇ ਗੁਰਲਾਲ ਵੀਰੇ, ਟਿੱਪਣ ਤੁੱਪਣ ਦੀ ਚਲੋ ਆਪਾਂ ਤਸੱਲੀ ਆਪਣੀ ਕਰਕੇ ਲੈ ਕੇ ਆਏ ਆ।
ਸੰਧੂ ਸਾਹਿਬ ਆ ਆਪ ਦੀ ਤਸੱਲੀ ਕੀਤੀ ਆ, ਕੋਈ ਭੈਣ ਭਰਾ ਇੱਥੇ ਆ ਸਕਦਾ, ਇੱਥੇ ਆ ਕੇ ਟਿੱਪ ਲੇ, ਵੀਡੀਓ ਕਾਲ ਤੇ ਪਾਉਣੀ ਵੀਡੀਓ ਕਾਲ ਤੇ, ਜੇ ਇਤਨਾ ਹੀ ਮੰਗਾ ਗਿਆ ਆਪਦੇ ਘਰ ਟਿੱਪ ਕੇ ਫੇਰ ਵੀ ਰੁਪਈਏ ਦੇ ਦੇ ਤੇ ਆਪਣਾ ਸੋਨਾ ਹੀ ਹੈ ਜੀ।
ਹਾਂਜੀ ਹਾਂ। ਅੱਛਾ, ਮੈਨੂੰ ਲੱਗਦਾ ਗੁਰਲਾਲ ਵੀਰੇ ਹਰੇਕ ਇੱਕ ਮਤਲਬ ਕਿ ਜਿੰਨੀ ਵਾਰੀ ਵੀ ਆਪਾਂ ਵੀਡੀਓ ਪਾਈ ਆ, ਤੁਸੀਂ ਇਹ ਗੱਲ ਕਹਿ ਦਿੰਦੇ ਜੇ ਲਾਜ਼ਮੀ ਆ ਵੀ ਕੋਈ ਭੈਣ ਭਰਾ ਜਿੱਥੋਂ ਨਹੀਂ ਵੀ ਪਹੁੰਚਿਆ ਜਾਂਦਾ ਵੀ ਆਪਣੀ ਉੱਥੇ ਮੰਗਾ ਕੇ ਸਾਡੇ ਤੋਂ, ਬੇਸ਼ੱਕ ਉੱਥੇ ਕਿਸੇ ਦੀ ਨਿਗਾਹ ਦੇ ਵਿੱਚ ਆਪਾਂ ਤਪਾ ਕੇ ਤਸੱਲੀ ਕਰਾ ਕੇ ਫਿਰ ਆਪਣੀ ਪੇਮੈਂਟ ਲੈ ਕੇ ਆ ਜਾਂਗੇ।
ਹਾਂਜੀ ਕੋਈ ਗੱਲ ਨਹੀਂ। ਹਾਂਜੀ ਹਾਂਜੀ ਜੀ ਹਾਂਜੀ ਹਾਂਜੀ
ਵੀ ਚਲੋ ਇੰਨਾ ਵੀ ਆਪਣੇ ਇਤਬਾਰ ਹੁੰਦਾ ਪਸ਼ੂ ਦੇ ਵੀ ਆਪਣੇ ਤੱਪਣ ਤਪਾਉਣ ਤਸੱਲੀ ਤੇ ਆਪਣੇ ਇਤਬਾਰ ਹੁੰਦਾ।
ਸੰਧੂ ਸਾਹਿਬ ਆਪ ਦੀ ਤਸੱਲੀ ਆ, ਜਿੰਨੀ ਕੁ ਆਪ ਕੀਤੀ ਉਨੀ ਕੁ ਅਗਲੇ ਨੂੰ ਤਸੱਲੀ ਦੇ ਦਿੰਦੇ ਆ। ਆ ਪਰਸੋਂ ਆਪਾਂ ਵੀਡੀਓ ਪਾਈ ਸੀ ਤੇ ਵੀਹ ਕਿਲੋ ਦੁੱਧ ਦੱਸਿਆ ਸੀ ਬੌਲਾ।
ਹਾਂ ਹਾਂ
ਸੰਧੂ ਸਾਹਿਬ ਇੱਕ ਟਾਈਮ ਵੀਡੀਓ ਤੇ ਚਵਾਈ, ਦੂਜੇ ਟਾਈਮ ਅਗਲੇ ਦੇ ਘਰ ਖੜੀ ਆਪਾਂ ਡੇਰਾ ਬਾਬਾ ਨਾਨਕ ਲਾ ਕੇ ਆਏ ਆ, ਜਾ ਕੇ ਤਸੱਲੀ ਨਾਲ ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਕੇ ਤੇ ਫੇਰ ਪੈਸੇ ਲਏ ਆ ਜੀ।
ਹਾਂ। ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਲਓ ਦੋਸਤੋ, ਵੈਸੇ ਵਾਹ ਭਰੇ ਖੱਲੜਾ ਠੀਕ ਹੈ ਜੀ, ਬਾਕੀ ਸਾਹ ਵਾਲੀਆਂ ਚੀਜ਼ਾਂ ਤੇ ਬਹੁਤੇ ਵੀਰ ਕਈ ਨਾਲ ਕਾਹਲੇ ਪੈ ਜਾਂਦੇ ਆ। ਵੇਖੋ ਜੀ, ਇਸੇ ਤਰ੍ਹਾਂ ਹੀ ਮਾਲ ਅਗਲੇ ਘਰੋਂ ਆਉਣਾ, ਇਸੇ ਤਰ੍ਹਾਂ ਮੇਰਾ ਵੀਰ ਇੱਥੇ ਕਿਉਂਕਿ ਭਰਿਆ ਭਾਂਡਾ ਤੇ ਟਿੱਪ ਕੇ ਤਸੱਲੀ ਕਰਕੇ ਆਪਾਂ ਲੈ ਕੇ ਜਾਵਾਂਗੇ। ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ। ਲਿਆ ਵੀਰ ਗੁਰਲਾਲ ਖੋਲ ਕੇ ਤੋਰ ਦੇ ਇੱਧਰ ਨੂੰ। ਸੋ ਵਹਿੜਾਂ ਦੋਸਤੋ ਚੰਗੀਆਂ ਨੇ, ਸਾਰੀਆਂ ਵਹਿੜਾਂ ਚੰਗੀਆਂ ਨੇ। ਬਾਕੀ ਰੰਗ ਰੁੰਗ ਬੜੇ ਵਧੀਆ ਕਰਮਾਂ ਵਾਲੀਆਂ ਨੇ, ਠੀਕ ਹੈ, ਚਮਕ ਦਮਕ ਪੂਰੀ ਆ ਵਹਿੜਾਂ ਦੀ। ਸੋ ਰੇਟ ਪੜਤਾ ਵੈਸੇ ਵੀ ਜਾਇਜ਼ ਆ। ਤੇ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਪਾਏ ਆ ਤੇ ਅਸੀਂ ਅਸੀਂ ਪਚਾਸੀ ਪਚਾਸੀ ਹਜ਼ਾਰ ਵਾਲੀਆਂ ਵਹਿੜਾਂ ਵੀ ਤੁਹਾਨੂੰ ਦਿਖਾਈਆਂ ਨੇ ਪਿੱਛੇ ਜੇ ਕੋਈ ਪੰਜ ਪੰਜ ਸੱਤ ਸੱਤ ਦਿਨ ਪਹਿਲਾਂ। ਜਿਹੋ ਜਿਹੇ ਐਨੀਮਲ ਆ ਉਹੋ ਜਿਹਾ ਰੇਟ ਪਾ ਪੜਤਾ, ਠੀਕ ਆ ਜੀ। ਸੋ ਵਾਜਬ ਜਾਇਜ਼ ਪਸ਼ੂ ਰੇਟਾਂ ਤੇ ਆ ਰਹੇ ਤੇ ਵਾਜਬ ਜਾਇਜ਼ ਹੀ ਦਿੱਤੇ ਜਾਣਗੇ। ਕਈ ਵਾਰ ਉਸ ਚੰਗੀ ਕੁਆਲਿਟੀ ਦੇ ਵਿੱਚ ਚੰਗੀ ਮਿਲਕਿੰਗ ਲਾਈਨ ਵਾਲਾ ਪਸ਼ੂ ਆਉਂਦਾ ਤੇ ਉਹੋ ਜਿਹਾ ਰੇਟ ਜਿਹੜਾ ਦੋਸਤੋ ਮੰਗਿਆ ਜਾਂਦਾ। ਆਹ ਦੇਖੋ,
ਇਹ ਵੀ ਸੰਧੂ ਸਾਹਿਬ ਹਫਤਾ ਹੀ ਲੈ ਜੂਗਾ ਜੀ ਵੱਛੀ।
ਲਓ ਵੀ, ਠੀਕ ਆ ਜੀ। ਸੋ ਇੱਕ ਲਾਸਟ ਵਿੱਚ ਜਿਹੜੀ ਦੋਸਤੋ ਵੈੜ ਆਪਾਂ ਤੁਹਾਨੂੰ ਦਿਖਾਤੀ ਆ ਗੱਬਣ, ਇਹ ਵੀ ਠੀਕ ਆ, ਜੋੜੀ ਗੱਬਣ ਦਿਖਾਤੀਆਂ ਤੁਹਾਨੂੰ ਤੇ ਜੋੜੀ ਜਿਹੜੀ ਆਪਾਂ ਸੂਈਆਂ ਵੈੜਾਂ ਦੀ ਦਿਖਾਈ ਆ। ਲੈ ਗੁਰਲਾਲ, ਇਹਦਾ ਮੁੱਲ ਵੀਰੇ ਕੀ ਕਰਦੇ ਆ ਅੱਜ, ਦਵਾਂਗੇ ਕਿੰਨੇ ਦੀ ਆਪਾਂ ਵੈੜੇ?
ਇਹ ਸੰਧੂ ਸਾਹਿਬ ਮੁੱਲ ਭਲਾ ਇਹਦਾ ਕਰਮ ਵਾਲੀ ਦਾ ਸੱਤਰ ਕਰੀ ਜਾਈਏ ਭਲਾ ਪਝੱਤਰ ਕਰੀ ਜਾਈਏ, ਇਹ ਵੀ ਲਾਸਟ ਆਪਾਂ ਪੈਂਹਠ ਹਜ਼ਾਰ ਚ ਮਾਨਤਾਨ ਕਰਨਾ।
ਹਾਂਜੀ, ਪੈਂਹਠ ਚੋਂ।
ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਮਹਾਰਾਜ। ਲਓ ਵੀ ਦੋਸਤੋ, ਇਹ ਪੈਂਹਠ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ, ਵਿੱਚੋਂ ਛੋੜ ਛੱਪੇ ਮੌਕੇ ਤੇ ਹੋ ਜਾਣਗੇ ਜਿੰਨੀ ਵੀ ਗੁੰਜਾਇਸ਼ ਆ, ਠੀਕ ਹੈ ਜੀ। ਤੇ ਫਿਲਹਾਲ ਇਹ ਚਾਰ ਨਗ ਨੇ ਅੱਜ ਵੀਰ ਗੁਰਲਾਲ ਦੇ ਕੋਲ ਤੇ ਵੈੜਾਂ ਦੋਸਤੋ ਸਾਫ ਸੁਥਰੀਆਂ ਨੇ।
ਤੇ ਜਿੰਨੀ ਕੁ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਤਸੱਲੀ ਦੇ ਨਾਲ, ਉਸ ਤੋਂ ਬਾਅਦ ਤੁਹਾਡਾ ਹੱਕ ਬਣਦਾ ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਪਸ਼ੂ ਕੱਢ ਲਓ, ਕਿਉਂਕਿ ਸਾਫ ਸੁਥਰੇ ਪਸ਼ੂ ਆ। ਬਾਅਦ ਵਿੱਚ ਕਿਸੇ ਵੀਰ ਨੇ ਕਿੰਤੂ ਪਰੰਤੂ ਤੋਂ ਪਹਿਲਾਂ ਆਪਣੀ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ, ਜਿੱਥੋਂ ਵੀ ਆਪਾਂ ਖਾਸ ਤੌਰ ਤੇ ਵੀਡੀਓ ਬਣਾਉਣੇ ਆ, ਕਿਉਂਕਿ ਮਾਲ ਇਸੇ ਤਰ੍ਹਾਂ ਹੀ ਘਰਾਂ ਦੇ ਵਿੱਚੋਂ ਤੁਰ ਫਿਰ ਕੇ ਤਸੱਲੀ ਕਰਕੇ ਖਰੀਦਿਆ ਜਾਂਦਾ। ਗੁਰਲਾਲ ਵੀਰੇ, ਹੋਰ ਕੋਈ ਗੱਲਬਾਤ?
ਬਸ ਸੰਧੂ ਸਾਹਿਬ, ਮਹਾਰਾਜ ਸੋਸੂ ਖਾਣਾ ਵੇਚੇ ਬਾਬਾ ਬੁੱਢਾ ਸਾਹਿਬ ਤੇ ਦਿਹਾੜੀ ਡੰਗ 'ਚ ਫੇਰ ਭੈਣ ਭਰਾਵਾਂ ਨੂੰ ਲਿਆ ਕੇ ਤੇ ਸਾਹਮਣੇ ਆਵਾਂਗੇ ਕੰਮ।
ਹਾਂਜੀ। ਆ ਬਿਲਕੁਲ ਜੀ।
ਹਾਂਜੀ।
ਲੈ ਵੀ ਗੁਰਲਾਲ ਵੀਰੇ, ਇੱਕ ਨੰਬਰ ਬੋਲ ਆਪਣੇ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸਾਨੂੰ ਵੀਰ ਗੁਰਲਾਲ ਪਿੰਡ ਸੁਰਸਿੰਘ ਤੋਂ ਐਨੀਮਲ ਅੱਜ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਏ ਆ। ਉਮੀਦ ਕਰਦੇ ਆ ਦੋਸਤੋ ਪਸ਼ੂ ਪਸੰਦ ਆਏ ਹੋਣਗੇ, ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।